ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਬਹੁਤ ਸੋਹਣੇ ਪਸ਼ਮੀਨੇ ਦੇ ਪ੍ਰਿੰਟ ਵਾਲੇ ਸੂਟ ਹੋਣਗੇ, ਮਤਲਬ ਕਿ ਜਿਹੜੇ ਆਪਾਂ ਕੈਟਲੌਗ ਵਾਲੇ ਸੂਟ ਕਹਿੰਦੇ ਨੇ, ਜਿੰਨੇ ਸੂਟ ਓਨੇ ਪ੍ਰਿੰਟ ਓਨੇ ਕਲਰ, ਠੀਕ ਹੈ। ਬਹੁਤ ਸੋਹਣੇ ਸੂਟ ਨੇ ਤੇ ਨਾਲ ਆਪਾਂ ਕੁਝ ਕੋਟਰਾਈ ਦੇ ਵੀ ਸੂਟ ਲੈ ਕੇ ਆਏ ਹਾਂ। ਬਹੁਤ ਪਿਆਰੇ ਪਿਆਰੇ ਸੂਟ ਨੇ, ਠੀਕ ਹੈ। ਤੇ ਪੇਮੈਂਟ ਦਾ ਮੋਡ ਤੁਹਾਨੂੰ ਪਤਾ ਹੈ ਆਨਲਾਈਨ ਹੋਏਗਾ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਜੇ। ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ ਸਾਡਾ ਐਡਰੈਸ ਹੋਏਗਾ। ਤੇ ਚਲੋ ਦੇਖਦੇ ਹਾਂ ਅੱਜ ਦੇ ਪਿਆਰੇ ਪਿਆਰੇ ਸੂਟ। ਹਾਂਜੀ, ਇਹ ਸੂਟ ਆਏਗਾ ਜੀ ਪਸ਼ਮੀਨੇ 'ਚ। ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਬਹੁਤ ਹੀ ਸੋਹਣਾ ਲਾਈਟ ਵੇਟ ਜਿਹਾ ਪਸ਼ਮੀਨਾ, ਚਾਹੇ ਲਾਈਨਿੰਗ ਲਗਵਾਓ ਚਾਹੇ ਨਾ ਲਗਵਾਓ। ਕਈਆਂ ਨੂੰ ਇਹ ਹੁੰਦਾ ਕਿ ਅਸੀਂ ਮਤਲਬ ਪਸ਼ਮੀਨੇ ਨੂੰ ਵੀ ਲਾਈਨਿੰਗ ਲਗਵਾਉਣੀ ਆ। ਜਿਸ ਤਰ੍ਹਾਂ ਇਹ ਵਾਲਾ ਜਿਹੜਾ ਸੂਟ ਮੈਂ ਵੇਅਰ ਕੀਤਾ, ਇਹ ਵੀ ਗਰਮ ਸੂਟ ਆ, ਬਟ ਇਹਨੂੰ ਲਾਈਨਿੰਗ ਲੱਗਦੀ ਆ ਕਿਉਂਕਿ ਪਿਓਰ ਦਾ ਹੈ। ਤੇ ਹੈਲੋ, ਠੀਕ ਹੈ, ਇਹ ਆਏਗਾ ਪਸ਼ਮੀਨਾ ਤੇ ਪਸ਼ਮੀਨੇ ਦਾ ਡਿਜ਼ਾਈਨ ਬਹੁਤ ਸੋਹਣਾ ਹੈ, ਕਲਰ ਬਹੁਤ ਸੋਹਣਾ ਹੈ। ਸੇਮ ਪਸ਼ਮੀਨੇ ਦੀ ਬਾਟਮ ਮਿਲੂਗੀ ਤੇ ਪਸ਼ਮੀਨੇ ਦਾ ਹੀ ਤੁਹਾਨੂੰ ਸ਼ਾਲ ਮਿਲੂਗਾ। ਇਹ ਇਵੇਂ ਲੱਗੂਗਾ ਤੁਹਾਨੂੰ ਕਿ ਜਿਵੇਂ ਦੁਪੱਟਾ ਹੀ ਆ। ਬਹੁਤ ਸੋਹਣਾ ਜਿਹਾ ਪ੍ਰਿੰਟ ਆ ਤੇ ਬਹੁਤ ਸੋਹਣਾ ਕਲਰ ਆ, ਠੀਕ ਹੈ। ਬਿਲਕੁਲ ਲਾਈਟ ਵੇਟ, ਜਿਸ ਤਰ੍ਹਾਂ ਮਰਜ਼ੀ ਇਦਾਂ ਲੱਗਦਾ ਹਲੋ ਜਿਵੇਂ ਦੁਪੱਟਾ ਹੈ, ਠੀਕ ਹੈ। ਤੇ ਹੈ ਪਸ਼ਮੀਨੇ ਦਾ, ਬਹੁਤ ਸੋਹਣਾ। ਤੇਰਾਂ ਸੌ ਪੰਜਾਹ ਰਹੇਗਾ ਇਹਦਾ ਪ੍ਰਾਈਸ। ਕਲਰ ਇਹਦੇ ਵਿੱਚ ਤੁਹਾਨੂੰ ਜਿੰਨੇ ਕਲਰ ਮਿਲਣਗੇ ਉਨੇ ਡਿਜ਼ਾਈਨ ਮਿਲਣਗੇ। ਇਹਦੇ ਉੱਪਰ ਤੁਹਾਨੂੰ ਇਹ ਪ੍ਰਿੰਟ ਮਿਲੇਗਾ ਤੇ ਪ੍ਰਿੰਟ ਦੇ ਉੱਪਰ ਹਾਈਲਾਈਟ ਕੀਤਾ ਹੋਇਆ ਇਹਨੂੰ ਸੀਕੁਐਂਸ ਦੇ ਨਾਲ ਔਰ ਦਬਕੇ ਦੇ ਨਾਲ, ਠੀਕ ਹੈ। ਦਬਕਾ ਤੇ ਸੀਕੁਐਂਸ, ਜਿਸ ਤਰ੍ਹਾਂ ਨੋਟ ਵਰਕ ਦੇ ਨਾਲ ਕਿਸੇ ਨੂੰ ਕਿਸੇ ਤਰੀਕੇ ਦੇ ਨਾਲ ਹਾਈਲਾਈਟ ਕੀਤਾ ਹੋਇਆ, ਕਿਸੇ ਨੂੰ ਕਿਸੇ ਤਰੀਕੇ ਦੇ ਨਾਲ ਹਾਈਲਾਈਟ ਕੀਤਾ ਹੋਇਆ। ਹਾਈਲਾਈਟ ਤੁਹਾਨੂੰ ਸਾਰਾ ਹੀ ਪ੍ਰਿੰਟ ਮਿਲੂਗਾ, ਠੀਕ ਹੈ। ਤੇਰਾਂ ਸੌ ਪੰਜਾਹ ਸੂਟ ਦਾ ਪ੍ਰਾਈਸ ਰਹੇਗਾ। ਬਹੁਤ ਪਿਆਰਾ ਜਿਹਾ ਸੂਟ ਆ। ਨੈਕਸਟ ਕਲਰ ਤੇ ਡਿਜ਼ਾਈਨ ਤੁਹਾਨੂੰ ਦਿਖਾਉਂਦੇ ਆ ਇਹਦਾ। ਹੈਲੋ ਹੈਲੋ ਜੀ, ਕਲਰ ਆ ਗਿਆ ਵਾਈਨ, ਇਹ ਆ ਗਿਆ ਇਹਦਾ ਡਿਜ਼ਾਈਨ, ਠੀਕ ਹੈ। ਬਹੁਤ ਸੋਹਣਾ ਜਿਹਾ ਡਿਜ਼ਾਈਨ ਆਊਗਾ, ਬਹੁਤ ਸੋਹਣਾ ਇਹਦਾ ਕਲਰ ਆਊਗਾ, ਠੀਕ ਹੈ। ਹੈਲੋ, ਕਲਰ ਵੀ ਸੋਹਣਾ, ਰੰਗ ਵੀ ਸੋਹਣਾ, ਕਲਰ ਵੀ ਸੋਹਣਾ, ਰੰਗ ਵੀ ਸੋਹਣਾ, ਡਿਜ਼ਾਈਨ ਵੀ ਸੋਹਣਾ, ਸਾਰਾ ਕੁਝ ਸੋਹਣਾ, ਹਨਾ। ਤੇ ਹੈਲੋ, ਕਈ ਵਾਰੀ ਆਪਾਂ ਕਨਫਿਊਜ਼ ਹੋ ਜਾਂਦੇ, ਮਾਈਂਡ ਕਿਤੇ ਹੋਰ ਚੱਲ ਜਾਂਦਾ। ਹੈਲੋ, ਤੇ ਇਹ ਆਏਗਾ ਇਹਦੇ ਨਾਲ ਦੁਪੱਟਾ ਸਟਾਈਲ ਸ਼ਾਲ, ਜੋ ਕਿ ਬਹੁਤ ਹੀ ਸੋਹਣਾ ਜਿਹਾ, ਜਿਵੇਂ ਆਪਾਂ ਮਸਲੀਨ ਦੇ ਦੁਪੱਟੇ ਦਿੱਤੇ ਨਾ, ਐਵੇਂ ਦਾ ਲੱਗੂਗਾ, ਬਟ ਇਹ ਹੈ ਸ਼ਾਲ ਆ, ਠੀਕ ਹੈ। ਤੇ ਬਹੁਤ ਸੋਹਣਾ ਜਿਹਾ ਪਿਓਰ ਪਸ਼ਮੀਨੇ ਦਾ ਲਾਈਟ ਵੇਟ ਸੂਟ ਆ, ਤੇਰਾਂ ਸੌ ਪੰਜਾਹ ਰੁਪਏ ਦਾ, ਠੀਕ ਹੈ ਜੀ। ਤੇ ਨੈਕਸਟ ਆ ਗਿਆ ਇਹਦੇ ਵਿੱਚ, ਇਹ ਤੁਹਾਨੂੰ ਜਿਸ ਤਰ੍ਹਾਂ ਡਾਰਕ ਗ੍ਰੇ ਹੁੰਦਾ ਨਾ, ਥੋੜੀ ਜਿਹੀ ਗ੍ਰੀਨਿਸ਼ ਜਿਹੀ ਟੋਨ ਦਿੰਦਾ। ਇਹਦਾ ਘੇਰੇ ਦਾ ਪ੍ਰਿੰਟ ਇਹ ਵਾਲਾ ਆਏਗਾ, ਤੁਸੀਂ ਦੇਖ ਸਕਦੇ ਜੀ। ਆ ਵੇਖੋ, ਹਲਕਾ ਹਲਕਾ ਇਹਨੂੰ ਹਨਾ ਕੀਤਾ ਹੋਇਆ ਹਾਈਲਾਈਟ, ਵਿਦ ਦਬਕੇ ਦੇ ਨਾਲ ਵੀ ਕੀਤਾ ਹੋਇਆ ਤੇ ਵਿਦ ਸੀਕੁਐਂਸ ਦੇ ਨਾਲ। ਇਹ ਆਏਗਾ ਇਹਦਾ ਸ਼ਾਲ। ਸ਼ਾਲ ਸਾਰਿਆਂ ਦੇ ਹੀ ਬਹੁਤ ਸੋਹਣੇ ਨੇ। ਹੈਲੋ, ਇਹਨਾਂ ਸ਼ਾਲਾਂ ਨੂੰ ਭਾਵੇਂ ਤੁਸੀਂ ਲੈਸ ਵਗੈਰਾ ਵੀ ਲਗਾ ਸਕਦੇ ਹੋ, ਜਿਵੇਂ ਆਪਾਂ ਦੁਪੱਟਿਆਂ ਨੂੰ ਲਾਉਂਦੇ ਆ ਇਵੇਂ, ਠੀਕ ਹੈ। ਹੈਲੋ ਜੀ, ਓਕੇ। ਕਲਰ ਬਹੁਤ ਸੋਹਣਾ, ਸੀਮੈਂਟ ਗ੍ਰੇ ਵਰਗਾ ਲੱਗਦਾ, ਥੋੜੀ ਜਿਹੀ ਗ੍ਰੀਨ ਟੋਨ ਦਿੰਦਾ, ਵੈਸੇ ਮੋਰਪੰਖੀ ਆ ਗ੍ਰੀਨ, ਤੇ ਬਹੁਤ ਸੋਹਣਾ ਜਿਹਾ ਕਲਰ ਆ, ਗ੍ਰੇਇਸ਼ ਕਲਰ ਆ। ਓਕੇ, ਤੇਰਾਂ ਸੌ ਪੰਜਾਹ ਪ੍ਰਾਈਸ ਰਹੇਗਾ।
ਨੈਕਸਟ ਆ ਗਿਆ ਜੀ ਗ੍ਰੀਨ ਕਲਰ। ਲਓ ਜੀ, ਇਹ ਵੀ ਸੇਮ ਡਿਜ਼ਾਈਨ ਆ, ਉਹੀ ਜਿਹੜਾ ਮੈਂ ਤੁਹਾਨੂੰ ਹੁਣੇ ਦਿਖਾਇਆ ਨਾ, ਉਹੀ ਡਿਜ਼ਾਈਨ ਚ ਆਊਗਾ। ਹੈਲੋ, ਠੀਕ ਹੈ। ਕਲਰ ਇਹ ਵੀ ਬਹੁਤ ਸੋਹਣਾ ਹੈ ਤੇ ਇਹਦਾ ਵੀ ਸ਼ਾਲ ਸੇਮ ਹੀ ਆਊਗਾ, ਪ੍ਰਾਈਸ ਵੀ ਸੇਮ ਹੀ ਆਊਗਾ, ਠੀਕ ਹੈ। ਹੈਲੋ, ਕਲਰ ਗ੍ਰੀਨ ਆ ਗਿਆ, ਪਲੇਨ ਬਾਟਮ ਆਏਗੀ ਨਾਲ ਤੇ ਖੁੱਲਾ ਡੁੱਲਾ ਸਭ ਦਾ ਸੂਟ ਬਣੇਗਾ ਪਿਓਰ ਪਸ਼ਮੀਨਾ ਦਾ। ਫਿਰ ਅਗਲਾ ਕਲਰ ਪ੍ਰਿੰਟ ਆਊਗਾ ਅਲੱਗ ਥੋੜਾ। ਲਓ ਜੀ, ਮੈਰੂਨ ਕਲਰ, ਇਹਦਾ ਪ੍ਰਿੰਟ ਥੋੜਾ ਅਲੱਗ ਆ। ਹਲੋ ਜੀ, ਓਕੇ, ਬਹੁਤ ਹੀ ਸੋਹਣੇ ਖਿੜੇ ਖਿੜੇ, ਇਦਾਂ ਲੱਗਦਾ ਜਿੱਦਾਂ ਫੈਬਰਿਕ ਪੇਂਟ ਹੋਇਆ ਹੁੰਦਾ, ਇੰਨਾ ਸੋਹਣਾ ਇਹਦਾ ਡਿਜ਼ਾਈਨ ਆ। ਵਿਦ ਦਬਕਾ, ਵਿਦ ਸੀਕੁਐਂਸ, ਇਸ ਤਰ੍ਹਾਂ ਦਾ ਵਰਕ ਮਿਲੂਗਾ ਤੁਹਾਨੂੰ। Maroon colour, cherry maroon colour, ਨਾਲ ਆਏਗਾ ਸ਼ਾਲ। ਹਲੋ, ਸ਼ਾਲ ਵੀ ਤੁਹਾਨੂੰ ਇਸ ਤਰ੍ਹਾਂ ਐ ਵੇਖੋ ਜਿੱਦਾਂ ਫੁੱਲ ਸਿੱਟੇ ਹੋਣ ਉੱਪਰ, ਇੰਨਾ ਸੋਹਣਾ ਜਿਹਾ ਸ਼ਾਲ ਮਿਲੂਗਾ ਤੁਹਾਨੂੰ। ਹੈਲੋ ਜੀ, ਖਿੜਿਆ ਖਿੜਿਆ, ਬਿਲਕੁਲ ਲਾਈਟ weight। ਤੇ ਲਾਸਟ ਕਲਰ ਆ ਗਿਆ ਇਸੇ ਡਿਜ਼ਾਈਨ ਦਾ ਹੀ ਬਲੈਕ, ਜੋ ਕਿ ਬਹੁਤ ਹੀ ਸੋਹਣਾ ਹੈ ਤੇ ਸਾਰਿਆਂ ਦਾ ਫੇਵਰੇਟ ਆ। ਬਿਲਕੁਲ ਪਿਓਰ ਜੈਡ ਬਲੈਕ ਦੇ ਉੱਪਰ ਆਊਗਾ ਡਿਜ਼ਾਈਨ ਇਸ ਤਰ੍ਹਾਂ ਦਾ ਔਰ ਕਿੰਨੀ ਸੋਹਣੀ ਵਾਈਬ ਦਊਗਾ ਇਹ ਡਿਜ਼ਾਈਨ, ਕੋਈ ਗੱਲ ਹੀ ਨਹੀਂ ਕਰਨ ਵਾਲੀ। ਹੈਲੋ ਜੀ, ਠੀਕ ਹੈ, ਪੁੱਠਾ ਲੈ ਲਿਆ ਮੈਂ। Okay, pure jet black, jet black ਦੇ ਉੱਪਰ ਇੰਨੇ ਸੋਹਣੇ ਖਿੜੇ ਖਿੜੇ ਕਲਰ ਲੱਗੇ ਨੇ, ਓ ਮਾਈ ਗॉड ਵਾਲੇ ਹਨਾ ਇੰਪ੍ਰੈਸ਼ਨ ਆਉਂਦਾ ਇਹਨੂੰ ਦੇਖ ਕੇ। ਬਹੁਤ ਸੋਹਣਾ ਸੂਟ ਹੈ ਔਰ ਪਿਓਰ ਪਸ਼ਮੀਨੇ 'ਚ, ਠੀਕ ਹੈ। ਤੇਰਾਂ ਸੌ ਪੰਜਾਹ ਦਾ ਪ੍ਰਾਈਸ ਰਹੇਗਾ। ਨੈਕਸਟ ਤੁਹਾਨੂੰ ਦਿਖਾਉਣੀ ਆ ਕੋਟਰਾਈ ਦੇ ਸੂਟ। ਕੋਟਰਾਈ ਦੀ ਬਹੁਤ ਡਿਮਾਂਡ ਸੀਗੀ, ਕੋਟਰਾਈ ਵੀ ਲੈ ਕੇ ਆਏ ਆ ਆਪਾਂ। ਹੈਲੋ ਜੀ, ਪਹਿਲਾਂ ਕਲਰ ਤੁਹਾਨੂੰ ਮੈਂ ਦਿਖਾਉਣੀ ਜਿਹਦੇ ਨਾਲ ਦੁਪੱਟਾ ਖੁੱਲਿਆ ਹੋਇਆ। ਕੋਟਰਾਈ ਆਊਗੀ ਜੀ ਰਸੀਆ ਬ੍ਰਾਂਡ ਦੀ, ਜਿਹੜਾ ਕਿ ਆਪਾਂ ਕਾਫੀ ਜ਼ਿਆਦਾ ਸੇਲ ਕਰਦੇ ਹਾਂ ਔਰ ਇਹਦਾ ਬਹੁਤ ਵਧੀਆ ਹੀ ਰਿਵਿਊ ਰਹਿੰਦੇ ਆ। ਹੈਲੋ, ਕਲਰ ਆ ਗਿਆ ਵਾਈਨ ਤੇ ਕੋਟਰਾਈ ਆ ਗਈ, ਕੋਟਰਾਈਜ਼ ਔਰ ਸੌਫਟ ਵਾਲੀ, ਠੀਕ ਹੈ। ਹੈਲੋ, ਜ਼ਿਆਦਾ ਇਹ ਹੁੰਦਾ ਕੋਟਰਾਈ ਦਾ ਕਿ ਇਹ ਹਾਰਡ ਨਾ ਹੋਵੇ। ਕੋਟਰਾਈ ਆ ਤੇ ਆਪਣੀ ਵਾਈਬ ਤੇ ਉਹ ਜਾਊਗੀ, ਬਟ ਸੌਫਟ ਵਾਲੀ ਹੈ। ਓਕੇ, ਤੇ ਰਸੀਆ ਬ੍ਰਾਂਡ ਦੀ ਆ। ਹੈਲੋ ਜੀ, ਠੀਕ ਹੈ, ਰਸੀਆ ਦੇ ਟੈਗ ਲੱਗੇ ਹੋਏ ਨੇ ਨਾਲ ਸਾਈਡ ਤੇ ਵੀ, ਹਾਂਜੀ, ਸਾਈਡ ਤੇ ਵੀ ਤੁਹਾਨੂੰ ਕਿਨਾਰੀ ਤੇ ਵੀ ਲਿਖਿਆ ਮਿਲੂਗਾ ਰਸੀਆ। ਔਰ ਇਹਦੇ ਨਾਲ ਤੁਹਾਨੂੰ ਮਿਲੂਗੀ ਪਿਓਰ ਮਸਲੀਨ ਦਾ ਦੁਪੱਟਾ। ਦੇਖੋ, ਜਿਹੜੇ ਵਧੀਆ ਸੂਟ ਹੁੰਦੇ ਨੇ ਉਹਨਾਂ ਨਾਲ ਜ਼ਿਆਦਾਤਰ ਦੁਪੱਟੇ ਹੀ ਆਉਂਦੇ ਨੇ, ਜਾਂ ਜਿਹੜੇ ਆਪਾਂ ਲੈਨੇ ਆ ਦੂਸਰੇ ਕਾਨੀ ਸੂਟ ਵਗੈਰਾ ਲੈਨੇ, ਉਹਨਾਂ ਨਾਲ ਆਪਾਂ ਨੂੰ ਸ਼ਾਲ ਮਿਲ ਜਾਂਦੇ ਆ, ਹਨਾ। ਹੈਲੋ, ਇਹ ਆਊਗਾ ਨਾਲ ਦੁਪੱਟਾ ਮਸਲੀਨ ਦਾ, ਬਹੁਤ ਸੋਹਣਾ ਜਿਹਾ, ਬਹੁਤ ਖੁੱਲਾ ਡੁੱਲਾ, ਬਹੁਤ ਖੁੱਲਾ ਡੁੱਲਾ ਦੁਪੱਟਾ ਹੈ। ਬਾਈ ਸੌ ਪੰਜਾਹ ਇਹ ਵਾਲੇ ਸੂਟ ਦਾ ਪ੍ਰਾਈਸ ਲੱਗੂਗਾ। ਸੂਟ ਬਹੁਤ ਹੀ ਸੋਹਣਾ ਹੈ, ਇੱਕ ਤੇ ਬ੍ਰਾਂਡ ਦਾ, ਇੱਕ ਕੋਟਰਾਈਜ਼ ਦਾ ਔਰ ਮਸਲੀਨ ਦੁਪੱਟਾ, ਸੁਪਰ ਤੋਂ ਵੀ ਉੱਪਰ ਵਾਲੀ ਕਲੈਕਸ਼ਨ ਹੈ। ਹੁਣ ਤੁਹਾਨੂੰ ਇਹਦੇ ਕਲਰ ਦਿਖਾ ਦਿੰਨੀ ਆ। ਇਹਦਾ ਕਲਰ ਆਊਗਾ ਨੇਵੀ ਬਲੂ, ਠੀਕ ਹੈ ਜੀ, ਆ ਲਓ, ਨੇਵੀ ਬਲੂ ਕਲਰ ਪ੍ਰਿੰਟ ਆਊਗਾ, ਫਲਾਵਰ ਪ੍ਰਿੰਟ ਹੈਗਾ ਤੇ ਨੇਵੀ ਬਲੂ ਕਲਰ ਆ, ਬਲੈਕਿਸ਼ ਜਿਹੀ ਟੋਨ ਆ, ਵੈਸੇ ਕੋਈ ਜ਼ਿਆਦਾ ਨਹੀਂ ਲੱਗਦਾ ਕਿ ਬਲੈਕ ਦੇ ਨਾਲ ਹੀ ਮਿਲਦਾ ਜੁਲਦਾ। ਠੀਕ ਹੈ, ਇਹਦੇ ਨਾਲ ਵੀ ਤੁਹਾਨੂੰ ਇਸੇ ਤਰ੍ਹਾਂ ਦਾ ਹੀ ਦੁਪੱਟਾ ਮਿਲੂਗਾ। ਤੇ ਨੈਕਸਟ ਆ ਗਿਆ, ਨੈਕਸਟ ਕਲਰ ਆਏਗਾ ਜੀ ਬਲੈਕ। ਹਲੋ, ਬਹੁਤ ਸੋਹਣਾ ਕਲਰ ਬਲੈਕ ਆ ਔਰ ਸੌਫਟ ਬਹੁਤ ਆ। ਮੈਂ ਕਹਿੰਨੀ ਆ ਗੱਲ ਹੀ ਨਹੀਂ ਕਰਨ ਵਾਲੀ, ਇੰਨਾ ਸੋਹਣਾ ਸੌਫਟ ਫੈਬਰਿਕ ਆਊਗਾ ਨਾ, ਬਹੁਤ ਹੀ ਸੋਹਣਾ। ਪ੍ਰਿੰਟ ਵੀ ਸ਼ਾਨਦਾਰ ਆ, ਕਲਰ ਵੀ ਬਹੁਤ ਸੋਹਣਾ ਹੈ ਤੇ ਨਾਲ ਦੁਪੱਟਾ ਵੀ ਬਹੁਤ ਸੋਹਣਾ ਆਊਗਾ। ਠੀਕ ਹੈ, ਬਾਕੀ ਇਹਨਾਂ ਦੇ ਨਾਲ ਤੁਸੀਂ ਜਿਹੜਾ ਮਰਜ਼ੀ ਚਾਹੋ ਸ਼ਾਲ ਲੈ ਸਕਦੇ ਹੋ, ਜਿੱਦਾਂ ਮਰਜ਼ੀ, ਹੈ ਨਾ। ਤੇ ਇਹ ਸਾਢੇ ਤਿੰਨ ਮੀਟਰ ਦੀ ਕੱਟ ਆਊਗੀ ਵੱਡੇ ਪੰਨੇ ਦੀ। ਠੀਕ ਹੈ, ਸਾਢੇ ਤਿੰਨ ਮੀਟਰ ਦੀ ਕੱਟ ਹੀ ਹੋਊਗੀ, ਵੱਧ ਹੋ ਸਕਦੀ, ਘੱਟ ਨਹੀਂ ਹੋਊਗੀ। ਬਾਕੀ ਆਪਾਂ ਮਿਣ ਦਿੰਨੇ ਆ ਤੁਹਾਨੂੰ ਵੀਡੀਓ ਦੇ ਵਿੱਚ ਵਿੱਚ ਹੀ। ਠੀਕ ਹੈ, ਕਿਉਂਕਿ ਕੱਪੜਾ ਵੀ ਬ੍ਰਾਂਡ ਦਾ ਹੈ। ਹਾਂਜੀ, ਪੂਰਾ ਸਾਢੇ ਤਿੰਨ ਮੀਟਰ, ਸਾਢੇ ਤਿੰਨ ਮੀਟਰ ਦੀ ਕੱਟ ਆਊਗੀ। ਬਹੁਤ ਸੋਹਣਾ ਸੂਟ ਆ। ਠੀਕ ਹੈ, ਆ ਲਓ ਜੀ, ਚੈੱਕ ਕਰ ਲਓ। ਔਰ ਸਭ ਦਾ ਸੂਟ ਖੁੱਲ੍ਹਾ ਡੁੱਲ੍ਹਾ ਬਣ ਜਾਏਗਾ, ਕਿਉਂਕਿ ਇਹ ਵੱਡੇ ਪੰਨੇ ਦਾ ਸੂਟ ਆ ਤੇ ਸਭ ਦਾ ਖੁੱਲ੍ਹਾ ਡੁੱਲ੍ਹਾ ਬਣ ਹੀ ਜਾਂਦਾ। ਠੀਕ ਹੈ, ਇਹ ਸਾਡੇ ਅੱਜ ਦੇ ਸੂਟ ਸੀਗੇ। ਪਹਿਲੇ ਸੂਟ ਜਿਹੜੇ ਤੁਹਾਨੂੰ ਦਿਖਾਏ ਆ, ਉਹ ਹੈਗੇ ਸੀ ਆਪਣੇ ਕੈਟਲੌਗ ਵਾਲੇ ਸੂਟ। ਜਿੰਨੇ ਸੂਟ ਓਨੇ ਕਲਰ ਓਨੇ ਡਿਜ਼ਾਈਨ, ਉਹ ਵੀ ਬਹੁਤ ਸੋਹਣੇ ਸੂਟ, ਤੇਰਾਂ ਸੌ ਪੰਜਾਹ ਉਹਨਾਂ ਦਾ ਪ੍ਰਾਈਸ ਹੈ। ਜਿਹੜੇ ਇਹ ਵਾਲੇ ਸੂਟ ਤੁਹਾਨੂੰ ਦਿਖਾਏ, ਇਹਨਾਂ ਦਾ ਪ੍ਰਾਈਸ ਬਾਈ ਸੌ ਪੰਜਾਹ ਲੱਗੇਗਾ। ਸੂਟ ਬਹੁਤ ਸੋਹਣੇ ਨੇ, ਬਾਰ-ਬਾਰ ਇਹੋ ਜਿਹੀਆਂ ਚੀਜ਼ਾਂ ਨਹੀਂ ਆਉਂਦੀਆਂ। ਜਿਨ੍ਹਾਂ ਨੇ ਲੈਣੇ ਆ, ਉਹਨਾਂ ਨੇ ਕਰਨਾ ਕਿ ਸਕਰੀਨਸ਼ਾਟ ਲੈਣਾ, ਸਾਡੇ WhatsApp number ਤੇ ਭੇਜਣਾ, ਆਪਣਾ ਆਰਡਰ ਜਲਦੀ ਜਲਦੀ ਕਨਫਰਮ ਕਰਾ ਲੈਣਾ। Thank you, ਧੰਨਵਾਦ।